ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੇਰੇ ਪਹਿਲਾਂ ਵੀ ਤਿੰਨ ਬੱਚੇ ਖਰਾਬ ਹੋ ਚੁੱਕੇ ਨੇ। ਇਹ ਮੇਰਾ ਇੱਕ ਆਖਰੀ ਵਾਰੀ ਦਾ ਚਾਂਸ ਸੀਗਾ। ਡਾਕਟਰਾਂ ਨੇ ਵੀ ਕਿਹਾ ਵੀ ਗਾਂਹ ਤੇ ਬੱਚਾ ਨਹੀਂ ਲੈ ਸਕਦੀ। ਜਿਹੜਾ ਆਖਰੀ ਚਾਂਸ ਉਹ ਵੀ ਅੱਜ ਐਮਰਜੈਂਸੀ ਵਿੱਚ ਪਿਆ। ਅੱਜ 6 ਦਿਨ ਹੋ ਗਏ, ਨਾ ਉਹ ਰੋਂਦਾ ਏ, ਨਾ ਉਹ ਕੁਝ ਖਾਂਦਾ ਪੀਂਦਾ ਏ। ਮੇਰੀ ਤੁਹਾਡੇ ਅੱਗੇ ਇਹੀ ਬੇਨਤੀ ਆ ਕਿ ਮੇਰੇ ਬੱਚੇ ਦੀ ਮਦਦ ਕਰੋ। ਮੇਰੀ ਇੱਕ ਇਹ ਫਰਿਆਦ ਆ ਤੁਹਾਡੇ ਮੂਹਰੇ। ਮੇਰੇ ਇਹ ਤੋਂ ਬਾਅਦ ਮੇਰੇ ਕੋਲ ਹੋਰ ਕੋਈ ਚਾਂਸ ਵੀ ਨਹੀਂ ਹੈਗਾ। ਤੁਸੀਂ ਮੇਰੇ ਬੱਚੇ ਦੀ ਮਦਦ ਥੋੜ੍ਹੀ ਤੋਂ ਥੋੜ੍ਹੀ ਕਰ ਦਿਓ। ਮੇਰੇ ਤੋਂ ਹੋਰ ਕੋਈ ਉਮੀਦ ਨਹੀਂ ਹੈਗੀ ਮੇਰੇ ਬੱਚੇ ਦੀ। ਮੇਰਾ ਬੰਦਾ ਵੀ ਦਿਹਾੜੀਦਾਰ ਹੈ, ਅਸੀਂ ਇੰਨਾ ਖਰਚਾ ਨਹੀਂ। ਪਹਿਲਾਂ ਵੀ ਮੈਂ ਦਵਾਈਆਂ ਬੂਟੀਆਂ ਖਾ ਖਾ ਕੇ ਇਸ ਬੱਚੇ ਨੂੰ ਇੱਥੋਂ ਤੀਕਰ ਪਹੁੰਚਾਇਆ, ਹੁਣ ਫਿਰ ਇਹ ਦਵਾਈਆਂ 'ਤੇ ਹੋ ਗਿਆ ਹੈ। ਇੰਨੀ ਸਾਡੇ ਕੋਲ ਪੈਸਾ ਧੇਲਾ ਨਹੀਂ ਹੈਗਾ ਕਿ ਅਸੀਂ ਇਹਦਾ ਇਲਾਜ ਪੱਤਾ ਕਰਵਾ ਸਕੀਏ। ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਤੁਸੀਂ ਜਿੰਨੀ ਤੁਹਾਡੇ ਤੋਂ ਹੋ ਸਕਦੀ ਓਨੀ ਮਦਦ ਕਰ ਦਿਓ। ਤੇ ਇਹਨੂੰ ਇਹਦੇ ਸਾਰੇ ਸਰੀਰ 'ਤੇ ਪਾਈਪਾਂ ਤੇ ਸੂਈਆਂ ਵਗੈਰਾ ਲੱਗੀਆਂ ਨੇ, ਜੋ ਕਿ ਵੇਖੀਆਂ ਨਹੀਂ ਜਾ ਰਹੀਆਂ। ਇਹਦੀ ਪਲੀਜ਼ ਇਹਦੀ ਮਦਦ ਕਰੋ ਇਹਨੂੰ। ਜਿਸ ਦਿਨ ਇਹ ਹੋਇਆ ਸੀ, ਸਾਨੂੰ ਬਹੁਤ ਚਾਅ ਰੀਝਾਂ ਸੀ, ਪਰ ਸਾਡੀਆਂ ਸਾਰੀਆਂ ਚਾਵਾਂ ਰੀਝਾਂ ਮੇਰੀਆਂ ਨਨਾਣਾਂ ਇਹਨੂੰ ਘਰੇ ਉਡੀਕ ਰਹੀਆਂ, ਜੋ ਕਿ ਉਹ ਵੀ ਪਿੱਛੇ ਬਿਮਾਰ ਹੋ ਗਈਆਂ ਨੇ ਇਹਦੇ ਕਰਕੇ। ਅਸੀਂ ਬਹੁਤ ਗਰੀਬ ਹਾਂ ਘਰੋਂ, ਸਾਡੇ ਜਿੰਨਾ ਕੁ ਅਸੀਂ ਕਮਾਉਂਦੇ ਓਨਾ ਕੁ ਸਾਡਾ ਖਾਣ ਪੀਣ ਰੋਟੀ ਟੁੱਕ ਦਾ ਹੀ ਮਸਾਂ ਸਰਦਾ। ਤੁਸੀਂ ਮੇਰੇ ਬੱਚੇ ਦੀ ਮਦਦ ਕਰੋ। ਤੁਹਾਡੇ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਸਾਡੀ ਵੱਧ ਤੋਂ ਥੋੜ੍ਹੀ ਤੋਂ ਥੋੜ੍ਹੀ ਮਦਦ ਕਰ।